ਮੰਨਿ ਬੜਾ ਅਕਸ਼ੋਸ਼ ਨਾਲ ਕਹਿਣਾ ਪੈ ਰਿਹਾ ਰਾਜਪੁਰਾ ਦੇ ਅੰਮਰ ਇਹ 8ਵੀਂ ਗਊ ਮਾਤਾ ਜਿਹੜੀ ਕਰੰਟ ਨਾਲ ਮਰੀ ਆ ਪੋਸਟਮਾਰਟਮ ਦੀ ਰਿਪੋਰਟ ਵੀ ਆ ਚੁੱਕੀ ਹੈ ਕਰੰਟ ਸਾਬਤ ਕਰਿਆ ਪੋਸਟਮਾਰਟਮ ਨੇ ਉਸ ਤੋਂ ਬਾਅਦ ਵੀਜਲੀ ਬੋਰਡ ਦੇ ਦਫਤਰ ਦੇ ਖਿਲਾਫ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਜੋ ਕਿ ਇਹ ਸਿਰਫ ਬਿਆਨ ਹੈ ਮਦਦ ਖਾਸ ਦਿੱਤੀ ਹੋਈ ਹੈ ਕੋਈ ਕਾਰਵਾਈ ਨਹੀਂ ਅਜੇ ਤੱਕ ਹੋਈ ਜੇ ਕਿਤੇ ਪਿਛਲੀ ਕਾਰਵਾਈ ਹੋਈ ਹੁੰਦੀ ਅੱਜ ਇਹ ਗਊ ਨਾ ਫਿਰ ਤੜਪ ਤੜਪ ਕੇ ਕਰੰਟ ਨਾਲ ਮਰ ਜੇ ਸਨਾਤਨੀ ਪਾਰਟੀ ਕਹਿੰਦੀ ਹੈ ਜਿਹੜੀ ਗਊ ਨਾਲ ਜੁੜੀ ਹੋਈ ਹੈ ਕਿਸੇ ਵੀ ਪਾਰਟੀ ਦਾ ਪਿਛਲੇ 7 ਦੂਆਂ ਦਾ ਮਰਨ ਤੇ ਕਿਸੇ ਨੇ ਵੀ ਅਫਸੋਸ ਜ਼ाहिर ਨਹੀਂ ਕੀਤਾ ਕਿਸੇ ਨੇ ਗਊ ਮਾਤਾ ਦਾ ਇਨਸਾਫ ਵੀ ਮੰਗ ਨਹੀਂ ਕੀਤਾ ਮਨ ਨੂੰ ਇਹ ਲੱਗਦਾ ਵੀ ਬਿਨਾ ਕੋਈ ਦਰਨੇ ਪ੍ਰਦਰਸ਼ਨ ਤੇ ਪ੍ਰਸ਼ਾਸਨ ਕੋਈ ਕੰਮ ਕਰਦਾ ਇਹ ਸਿਰਫ ਚੇਤਾਵਨੀ ਹੈ ਮੇਰੀ ਸਾਰਾ ਸ਼ਹਿਰ ਵੀ ਬੰਦ ਹੋ ਜਾਣਾ ਪੂਰੇ ਪੰਜਾਬ ਚ ਜਿਟੇਸ਼ਨ ਹੋਊਗਾ ਇਹ ਅੱਜ ਡਾਲੀਮਾ ਬਿਹਾਰ ਚ ਇੱਕ ਐਕਸੀਡੈਂਟ ਹੋਇਆ ਉਹਦੇ ਜਿਹੜਾ ਕਰੰਟ ਲੱਗ ਕੇ ਇੱਕ ਗੋ ਮਾਤਾ ਦੀ ਮਤਲਬ ਉਹ ਵੀ ਸੀਗੀ ਤਾਂ ਪਹਿਲਾਂ ਵੀ ਮਤਲਬ ਐਕਸੀਡੈਂਟ ਇਦਾਂ ਹੀ ਸ਼ੇਮ ਹੋਇਆ ਸੀਗਾ ਉਹਦੇ ਕਰਕੇ ਹੁਣ ਆਪਣਾ ਐਚ ਡੀਐਮ ਸਾਹਿਬ ਨੂੰ ਸਰਟੀਫਾਈ ਸਾਹਿਬ ਨੂੰ ਮੰਗ ਪੱਤਰ ਵਗੈਰਾ ਦੇ ਪਾਇਆ ਜਿਹੜੇ ਉਹ ਖੰਬੇ ਨੇ ਉਹ ਮਤਲਬ ਬਿਜਲੀ ਬੋਰਡ ਕੇ ਇੰਕਰਾਊਗਾ ਉਹਨਾਂ ਨਾਲ ਕੱਲ੍ਹ ਅਸੀਂ ਮੀਟਿੰਗ ਵੀ ਕਰਾ ਲਾਂਗੇ ਮੈਂ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਰਾਜਪੁਰਾ ਦੇ ਅੰਮਰ ਇਹ ਅੱਠਵੀਂ ਗਊ ਮਾਤਾ ਜਿਹੜੀ ਕਰੰਟ ਨਾਲ ਮਰੀ ਆ। ਪਿਛਲੇ ਸੱਤ ਗਊਆਂ 'ਚ ਅਸੀਂ ਪੁਲਿਸ ਕੰਪਲੇਟ ਕਰੀ। ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੀ ਰਿਪੋਰਟ ਵੀ ਆ ਚੁੱਕੀ ਆ। ਕਰੰਟ ਸਾਬਤ ਕਰਿਆ ਪੋਸਟਮਾਰਟਮ ਨੇ। ਉਸ ਤੋਂ ਬਾਵਜੂਦ ਬਿਜਲੀ ਬੋਰਡ ਦੇ ਦਫ਼ਤਰ ਦੇ ਖਿਲਾਫ ਜਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਜਦੋਂ ਕਿ ਅਸੀਂ ਬਹਿਨੇਮ ਦਰਖਾਸਤ ਦਿੱਤੀ ਹੋਈ ਆ ਕੋਈ ਕਾਰਵਾਈ ਨਹੀਂ ਅਜੇ ਤੱਕ ਹੋਈ। ਜਿਸ ਦਾ ਸਭ ਤੋਂ ਵੱਡਾ ਕਾਰਨ ਅੱਜ ਫੇਰ ਗਊ ਮਤਾ ਜੇ ਕਿਤੇ ਪਿਛਲੀ ਕਾਰਵਾਈ ਹੋਈ ਹੁੰਦੀ ਅੱਜ ਇਹ ਗਊ ਨਾ ਫੇਰ ਤੜਪ ਤੜਪ ਕੇ ਕਰੰਟ ਨਾਲ ਮਰਦੇ ਦੂਸਰੀ ਜਿਹੜੀ ਮੈਂ ਰਾਜਪੁਰਾ ਦੇ ਲੀਡਰਾਂ ਨੂੰ ਵੀ ਲਾਣਤ ਦੇਣੀ ਚਾਹਾਂਗਾ ਜਿੱਥੇ ਬਚਪਨ ਵੀ ਇੱਕ ਆਪਣੇ ਆਪ ਨੂੰ ਸਨਤਨੀ ਪਾਰਟੀ ਕਹਿੰਦੀ ਹੈ ਜਿਹੜੀ ਗਊ ਨਾਲ ਜੁੜੀ ਹੋਈ ਹੈ ਕਿਸੇ ਵੀ ਪਾਰਟੀ ਦਾ ਪਿਛਲੇ 7 ਦੂਆਂ ਦਾ ਮਰਨ ਤੇ ਕਿਸੇ ਨੇ ਵੀ ਅਫਸੋਸ ਜ਼ाहिर ਨਹੀਂ ਕੀਤਾ ਕਿਸੇ ਨੇ ਗਊ ਮਾਤਾ ਦੇ ਇਨਸਾਫ ਵੀ ਮੰਗ ਲਈ ਕੀਤੀ ਅੱਜ 8ਵੀਂ ਗਊ ਮਾਤਾ ਮਰੀ ਹੈ ਸਭ ਦੇ ਮੂੰਹ ਸਿੱਤੇ ਹੋਏ ਆ ਮੈਨੂੰ ਲੱਗਦਾ ਇਹ ਜਿਹੜੇ ਲੀਡਰ ਆ ਉਹ ਤੋਂ ਰਾਜਨੀਤੀ ਕਰਨਗੇ ਜਦੋਂ ਸ਼ਹਿਰ ਦਾ ਕੋਈ ਬੱਚਾ ਮਾਰਿਆ ਗਿਆ ਕੋਈ ਬਜ਼ੁਰਗ ਮਾਰਿਆ ਗਿਆ ਕੋਈ ਨੌਜਵਾਨ ਮਾਰਿਆ ਗਿਆ ਇਹ ਕੀ ਕਰਨ ਸਮਝੋ ਪਹਿਲਾਂ ਵੀ ਤਰਫ ਪ੍ਰਦਰਸ਼ਨ ਕੀਤਾ ਸੀ ਸਿੰਘ ਸਭਾ ਕੋਠਾਰੇ ਰੋੜ ਲਈ ਉਦੋਂ ਵੀ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਆਸ਼ਵਾਸ਼ਣ ਦਿੱਤਾ ਗਿਆ ਸੀਗਾ ਜਿਹੜਾ ਐਕਸ਼ਨ ਖਿਲਾਫ ਜਿਹੜਾ ਹੈ ਮਾਮਲਾ ਦਰਜ ਕੀਤਾ ਜਾਇਆਗਾ ਤਾਂ ਇਸ ਦੀ ਪੂਰੀ ਜਾਂਚ ਕੀਤੀ ਜਾਏਗੀ ਕੀ ਕਾਰਨ ਸਮਝਦੇ ਹੋ ਜੋ ਕਾਰਵਾਈ ਨਹੀਂ ਮਾਮਲਾ ਦਰਜ ਕੀਤਾ ਹੁੰਦਾ ਅੱਜ ਸਾਨੂੰ ਰੋਡ ਦੇ ਉੱਪਰ ਗਊ ਮਾਤਾ ਦੀ ਲਾਸ਼ ਨੂੰ ਲੈ ਕੇ ਨਹੀਂ ਬੈਠਣਾ ਪੈਂਦਾ ਮੈਨੂੰ ਨਹੀਂ ਲੱਗਦਾ ਵੀ ਬਿਨਾ ਕੋਈ ਤਰਨੇ ਪ੍ਰਦਰਸ਼ਨ ਤੇ ਪ੍ਰਸ਼ਾਸਨ ਕੋਈ ਕੰਮ ਕਰਦਾ ਇਹ ਸਿਰਫ ਚੇਤਾਵਨੀ ਹੈ ਮੇਰੀ ਸਾਰੇ ਸ਼ਹਿਰ ਵੀ ਬੰਦ ਹੋਣਗੇ ਪੂਰੇ ਪੰਜਾਬ ਚ ਜਿਟੇਸ਼ਨ ਹੋਊਗਾ ਜੇ ਅੱਜ ਇਨਸਾਫ ਨਾ ਦਿੱਤਾ ਗਿਆ ਗਊ ਮਾਤਾ ਨੂੰ ਇਹ ਜਿਹੜੀ ਆਵਾਜ਼ ਆ ਗਊ ਮਾਤਾ ਦੀ ਪੂਰੇ ਪੰਜਾਬ ਤੱਕਰ ਜਾਊਗੀ ਇਸ ਦੀ ਨਲਕੀ ਸਮਾਜ ਦੇ ਉੱਤੇ ਪ੍ਰਸ਼ਾਸਨ ਦੀ ਨਲਕੀ ਆ ਸਾਡੇ ਲੀਡਰਾਂ ਦੀ ਨਲਕੀ ਆ ਜਿਸ ਸਮੇਂ ਕੋਈ ਆਵਾਜ਼ ਨਹੀਂ ਚੱਕੀ ਕਿਸੇ ਨੇ ਵੀ ਜੀ ਜੀ ਇਹ ਤਾਂ ਚਾਲੀਆਲੇ ਚੌਕ ਮੈਦਾਨ ਘਟਨਾ ਕਿੱਥੇ ਦੀ ਹੈ ਕਿੱਥੇ ਦਾਲੀਵਾ ਬਿਹਾਰ ਦੇ ਅੰਦਰ ਇਹ ਘਟਨਾ ਹੈ ਦੇਖੋ ਕਿ ਅਗਰ ਮੰਗ ਉਹੀ ਨਹੀਂ ਹੁੰਦੀ ਤਾਂ ਅੱਗੇ ਤਾਂ ਕੀ ਰਹੇਗਾ ਸਾਡਾ ਬਸੋ ਅੱਜ ਅਸੀਂ ਕਾਰਵਾਈ ਕਰਵਾ ਕੇ ਉਕੰਗ ਮੈਂ ਮੈਂ ਬੈਠਿਆ ਅਸੀਂ ਐਕਸ਼ਨ ਦੇ ਖਿਲਾਫ ਪਰਚਾ ਦਰਜ ਕਰਵਾ ਮੰਗੇ ਅਗਰ ਪਰਚਾ ਦਰਜ ਹੋਦਾ ਕਾਲਾ ਵੀ ਸਵਾਸਨ ਦੇ ਕੇ ਤੁਹਾਨੂੰ ਹੈ ਨਹੀਂ ਅੱਜ ਸਵਾਸਨ ਅੱਜ ਸਵਾਸਨ ਨਾਲ ਨਹੀਂ ਉੱਠਦੇ ਅੱਜ ਮੈਂ ਬੈਠਿਆ ਹੈ ਬਾਈ ਨੇ ਪਹਿਲਾਂ ਪਰਚਾ ਦਰਜ ਹੋਏਗਾ ਪਰਚਾ ਦਰਜ ਹੋਏਗਾ ਤਾਂ ਉਠਾਂਗੇ ਨਹੀਂ ਗਊ ਵੀ ਬੈਠੀ ਆ ਅਸੀਂ ਵੀ ਬੈਠੇ ਆ ਜੀ ਤੁਸੀਂ ਅਲਿਗੇਸ਼ਨ ਲਗਾ ਰਹੇ ਹੋ ਪਿਛਲੀ ਪ੍ਰੋਫੈਸ਼ਨ ਤੇ ਕਿਸ ਨਗਰ ਕੌਂਸਲ ਦੀ ਲੈਕੀ ਨਹੀਂ ਆ ਕੋਈ ਜੋ ਉਹ ਜਿਹੜੀਆਂ ਬੇਸਾਰਾ ਕੁਮਰੀਆ ਉਸ ਨਗਰ ਕੋਲੋਂ ਦੀ ਿਲਾਕੀ ਹੈ ਅਗਰ ਕੋਈ ਪੁਲਿਸ ਲਈ ਇਸ ਦੀ ਰੱਖ ਰਖਾਵ ਲਈ ਕੁਝ ਕਰੇ ਤਾਂ ਕਿ ਜਿਹੜੀ ਇਹ ਵਾਰਦਾਤ ਨਾ ਹੋਵੇ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਵੀ ਇਨਕੁਆਰੀ ਕਰੇ ਅਰ ਜ਼ਿੰਮੇਵਾਰੀ ਤਾਇ ਕਰੇ ਜਿਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਉਸ ਦਾ ਹੀ ਕਲਾ ਪਰਚਾ ਦਰਜ ਹੋਣਾ ਚਾਹੀਦਾ ਕੋਈ ਹੋਵੇ ਸਾਡਾ ਕੋਈ ਕਿਸੇ ਨਾਲ ਨਿੱਜੀ ਨਹੀਂ ਮਾਮਲ ਹੈਗਾ ਤੁਹਾਡੇ ਇਸ ਤਰ੍ਹਾਂ ਦੇ ਵਿੱਚ ਹੋਰ ਲੋਕ ਆ ਰਹੇ ਆ ਤੁਹਾਡੇ ਨਾਲ ਮੌਜੂਦ ਬਿਲਕੁਲ ਬਿਲਕੁਲ ਆ ਰਹੇ ਆ ਲੋਕ ਬਹੁਤ ਲੋਕ ਆਣਗੇ ਚੱਕਰਵਰਤੀ ਜੀ ਆਣਗੇ ਪੰਡਤ ਜੀ ਆਏ ਹੋਇਆ ਹੁਣ ਹੀ ਮੰਦਿਰ ਗਏ ਆ ਮੇਰੇ ਖਿਆਲ ਅੰਦਰ ਗਏ ਆ ਮਰੇਸ਼ ਪੰਡਤ ਜੀ ਵੀ ਆਏ ਹੋਇਆ ਪਰਮੇਸ਼ ਚਾਪਲਾ ਜੀ ਵੀ ਕਿਸੇ ਨਾਲ ਕੋਈ ਗੱਲ ਨਹੀਂ ਕਰੀ ਕਿਸੇ ਨੇ ਤਾਂ ਕੋਈ ਨਹੀਂ ਆਇਆ ਹਾਂਜੀ ਹਾਂਜੀ ਇਹ ਅੱਜ ਡਾਲੀਮਾ ਬਿਹਾਰ ਚ ਇੱਕ ਐਕਸੀਡੈਂਟ ਹੋਇਆ ਉਹਦੇ ਜਿਹੜਾ ਪਰੰਟ ਲੱਗ ਕੇ ਇੱਕ ਗਊ ਮਾਤਾ ਦੀ ਮਤਲਬ ਡੈੱਟ ਹੋ ਗਈ ਸੀਗੀ ਆ ਗੋਪਨਤਾ ਚ ਕਾਫੀ ਰੋਸ ਸੀ ਇਸ ਗੱਲ ਦਾ ਤੇ ਇੱਕ ਪਹਿਲਾਂ ਵੀ ਮਤਲਬ ਐਕਸੀਡੈਂਟ ਇਦਾਂ ਹੀ ਸੇਮ ਹੋਇਆ ਸੀਗਾ ਉਹਦੇ ਕਰਕੇ ਹੁਣ ਆਪਣਾ ਐਡਮ ਸਾਹਿਬ ਨੂੰ ਡਿਪਟੀ ਸਾਹਿਬ ਨੂੰ ਮੰਗ ਪੱਤਰ ਵਗੈਰਾ ਦਿੱਤਾ ਆ ਜਿਹੜੇ ਉਹ ਖੰਭੇ ਨੇ ਉਹ ਮਤਲਬ ਬਿਜਲੀ ਬੋਰਡ ਚੇਂਜ ਕਰਾਊਗਾ ਉਹਨਾਂ ਨਾਲ ਕੱਲ ਅਸੀਂ ਮੀਟਿੰਗ ਵੀ ਕਰਾ ਦਾਂਗੇ ਹਾਂਜੀ ਜਦੋਂ ਮੀਂਹ ਪੈਂਦਾ ਨਾ ਉਹ ਜਿਹੜੀ ਪਾਣੀ ਦੀ ਪਰਤ ਹੈ ਉਹਦੇ ਕਰਕੇ ਲੋਹੇ ਦੇ ਖੰਭਿਆਂ ਦੇ ਵਿੱਚ ਕਰੰਟ ਆ ਜਾਂਦਾ ਬਿਜਲੀ ਬੋਰਡ ਦਾ ਇਹ ਕਹਿਣਾ ਤਾਂ ਕਰਕੇ ਇਹ ਹੋਇਆ ਥੈਂਕ ਯੂ